ਹਕੂਮਤਾਂ ਦੇ ਨਾਲ ਮੱਥਾ ਲਾਉਣ ਵਾਲੀ ਬਾਬਰ ਦੀ ਧੀ, ਜਿਸ ਨੇ ਇਕੱਲਿਆਂ ਵੱਡੀ ਹਕੂਮਤ ਦੀ ਨਾਫਰਮਾਨੀ ਕੀਤੀ, ਜੋ ਅੱਗੇ ਜਿਹੜਾ ਇਤਿਹਾਸ ਬਣੀ। ਗੁਲਬਦਨ ਬੇਗਮ ਲਿਖਦੇ ਨੇ, ਜਿਹੜੀ ਤਸਵੀਰ ਹੈ, ਤੇ ਸ਼ੇਰਲੇਨ ਮੋਲੇਨ ਲਿਖਦੇ ਨੇ, BBC ਪੱਤਰਕਾਰ ਮੁੰਬਈ ਤੋਂ, ਇਹ ਕਹਾਣੀ 1576 ਦੀ ਹੈ, ਜਦੋਂ ਭਾਰਤ ਦੀ ਧਰਤੀ ਤੇ ਮੁਗਲ ਸਾਮਰਾਜ ਦਾ ਝੰਡਾ ਝੂਲਦਾ ਸੀ ਤੇ ਅਰਬ ਜਗਤ ਜਿਹੜਾ ਸੀ, ਓਟੋਮਨ ਸਾਮਰਾਜ, ਤੁਰਕੀ ਅੰਪਾਇਰ ਦੀ ਗੱਲ ਆਉਂਦੀ ਹੈ, ਓਟੋਮਨ ਸਾਮਰਾਜ ਦਾ ਰਾਜ ਸੀ। ਅਕਬਰ ਭਾਰਤ ਦਾ ਬਾਦਸ਼ਾਹ ਸੀ। ਉਸ ਸਮੇਂ ਓਟੋਮਨ ਸਾਮਰਾਜ ਦਾ ਤਾਜ ਜਿਹੜਾ ਸੀ ਸੁਲਤਾਨ ਮੁਰਾਦ ਅਲੀ ਦੇ ਸਿਰ ਤੇ ਸੀ, ਚਮਕਾ ਮਾਰਦਾ ਸੀ। ਇਸ ਸਮੇਂ ਦੇ ਦੌਰਾਨ ਮੁਗਲ ਸਲਤਨਤ ਦੀ ਇੱਕ ਰਾਜਕੁਮਾਰੀ ਨੇ ਮੱਕਾ ਮਦੀਨਾ ਦੀ ਬੇਮਿਸਾਲ ਯਾਤਰਾ ਕੀਤੀ। ਮੁਗਲ ਭਾਰਤ ਦੇ ਵਿੱਚ ਇਹ ਪਹਿਲਾ ਮੌਕਾ ਸੀ ਜਦੋਂ ਕੋਈ ਔਰਤ ਜਿਹੜੀ ਸੀ ਨਾ ਪਵਿੱਤਰ ਹਜ ਯਾਤਰਾ ਦੇ ਉੱਤੇ ਗਈ ਸੀ। ਹਜ ਨੂੰ ਇਸਲਾਮ ਦੇ 5 ਥੰਮਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਗੁਲਬਦਨ ਬੇਗਮ ਇਸ ਯਾਤਰਾ ਤੇ ਇਕੱਲੇ ਨਹੀਂ ਗਈ ਸੀ। ਉਹਨਾਂ ਨੇ ਆਪਣੇ ਨਾਲ ਗਈਆਂ ਜਿਹੜੀਆਂ ਸ਼ਾਹੀ ਔਰਤਾਂ ਦੇ ਇੱਕ ਛੋਟੇ ਜਿਹੇ ਜੱਥੇ ਦੀ ਅਗਵਾਈ ਵੀ ਕੀਤੀ ਸੀ। ਫਿਰ ਵੀ ਇਸ ਸ਼ਾਨਦਾਰ ਫੇਰੀ ਦੇ ਵੇਰਵੇ ਇਤਿਹਾਸਕ ਦਸਤਾਵੇਜ਼ਾਂ ਦੇ ਵਿੱਚ ਉਪਲਬਧ ਨਹੀਂ ਨੇ, ਕਿਉਂਕਿ ਭਾਈ ਫਿਰ ਅਧਿਕਾਰ ਮਿਲਦੇ ਨੇ ਨਾ ਔਰਤ ਨੂੰ, ਉਹ ਚਾਹੇ ਕਿਸੇ ਵੀ ਧਰਮ ਦੇ ਵਿੱਚ ਆ, ਚਾਹੇ ਹਿੰਦੂ ਧਰਮ ਹੈ, ਚਾਹੇ ਸਿੱਖ ਧਰਮ ਹੈ ਤੇ ਚਾਹੇ ਮੁਸਲਿਮ ਧਰਮ ਹੈ। ਇਹਨਾਂ ਦੀ ਬਾਰ-ਬਾਰ ਗੱਲ ਆਉਂਦੀ ਹੈ, ਆਪਣੇ ਜਿਹੜੇ ਧਰਮਾਂ ਦੇ ਵਿੱਚ ਖਾਸ ਕਰਕੇ ਜਿਹੜਾ ਹੈ ਉਹਨੂੰ ਪਰੇ ਰੱਖਿਆ ਜਾਂਦਾ ਹੈ। ਫਿਰ ਵੀ ਇਸ ਸ਼ਾਨਦਾਰ ਫੇਰੀ ਦੇ ਵੇਰਵੇ ਇਤਿਹਾਸਕ ਦਸਤਾਵੇਜ਼ਾਂ ਦੇ ਵਿੱਚ ਉਪਲਬਧ ਨਹੀਂ ਨੇ। ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਇਸ ਦਾ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿ ਦਰਬਾਰ ਦੇ ਪੁਰਸ਼ ਜਿਹੜੇ ਸਨ ਨਾ, ਇਤਿਹਾਸਕਾਰਾਂ ਨੇ ਸਨਮਾਨ ਦੇ ਨਾਂ ਦੇ ਉੱਤੇ ਹਾਜੀ ਬੀਬੀਆਂ ਦੀ ਜਿਹੜਾ ਯਾਤਰਾ ਦੇ ਨਾਲ ਜੁੜੇ ਤੱਥਾਂ ਦਾ ਖੁਲਾਸਾ ਹੀ ਨਹੀਂ ਕੀਤਾ। ਉਸ ਦਾ ਸ਼ਾਨਦਾਰ ਸਫ਼ਰ ਦੇ ਅਧੂਰੇ ਕਿੱਸੇ ਕੀ ਰਹੇ ਫਿਰ। ਫਤਿਹਪੁਰ ਸਿੱਕਰੀ ਦਾ ਪੰਚ ਮਹਿਲ ਦਾ ਉਹਦੇ ਵਿੱਚ ਉਹ ਰਹਿੰਦੀ ਸੀ। ਇਤਿਹਾਸਕਾਰ ਤੇ ਲੇਖਕ ਰੂਬੀ ਲਾਲ ਨੇ ਆਪਣੀ ਕਿਤਾਬ ਵੇਗਾਬਾਂਡ ਜਿਹੜਾ ਹੈ, ਵੇਗਾਬਾਂਡ ਪ੍ਰਿੰਸੈਸ ਜਾਣੀ ਕਿ ਦੀ ਗ੍ਰੇਟ ਐਡਵੈਂਚਰਜ਼ ਆਫ ਗੁਲਬਦਨ ਦੇ ਵਿੱਚ ਇਸ ਜਿਹੜਾ ਯਾਤਰਾ ਦਾ ਵਰਣਨ ਕੀਤਾ ਹੋਇਆ ਹੈ। ਰੂਬੀ ਲਾਲ ਲਿਖਦੇ ਨੇ ਕਿ ਗੁਲਬਦਨ ਬੇਗਮ ਦੀ ਯਾਤਰਾ ਦੇ ਵਿੱਚ ਬਹਾਦਰੀ ਦੇ ਨਾਲ-ਨਾਲ ਹਮਦਰਦੀ ਤੇ ਬਗਾਵਤ ਦੇ ਨਾਲ ਜੁੜੀਆਂ ਘਟਨਾਵਾਂ ਵੀ ਸ਼ਾਮਲ ਨੇ। ਗੁਲਬਦਨ ਬੇਗਮ ਨੂੰ ਮੁਗਲ ਸਾਮਰਾਜ ਦੀ ਪਹਿਲੀ ਅਤੇ ਇਕਲੌਤੀ ਮਹਿਲਾ ਇਤਿਹਾਸਕਾਰ ਮੰਨਿਆ ਜਾਂਦਾ ਹੈ। ਉਹਨਾਂ ਨੇ ਆਪਣੀ ਕਿਤਾਬ ਹਿਮਾਂਜੂ ਨਾਮਾ ਦੇ ਵਿੱਚ ਆਪਣੇ ਜੀਵਨ ਤਜਰਬਿਆਂ ਨੂੰ ਜਿਹੜਾ ਸੰਜੋਇਆ ਹੈ। ਹਾਲਾਂਕਿ ਉਹਨਾਂ ਦੀ ਇਹ ਕਿਤਾਬ ਵੀ ਅਧੂਰੀ ਹੈ। ਇਸ ਕਿਤਾਬ ਦੇ ਬਹੁਤ ਸਾਰੇ ਪੰਨੇ ਅੱਜ ਤੱਕ ਗਾਇਬ ਦੱਸੇ ਜਾਂਦੇ ਨੇ। ਰੂਬੀ ਲਾਲ ਨੇ ਇਸ ਕਿਤਾਬ ਨੂੰ ਲਿਖਣ ਦੇ ਲਈ ਓਟੋਮਨ ਸਾਮਰਾਜ ਦੇ ਇਤਿਹਾਸ ਅਤੇ ਫਾਰਸੀ ਤੇ ਮੁਗਲ ਹੱਥ ਲਿਖਤਾਂ ਸਮੇਤ ਹੋਰ ਦਸਤਾਵੇਜ਼ਾਂ ਦੀ ਖੋਜ ਕੀਤੀ ਹੈ।
ਗੁਲਬਦਨ ਉਸ ਸਮੇਂ ਲਿਖ ਰਹੇ ਸੀ ਕਿ ਜਦੋਂ ਉਸ ਸਮੇਂ ਇਤਿਹਾਸਕਾਰਾਂ ਦੇ ਲਈ ਸ਼ਾਹੀ ਸ਼ਖਸੀਅਤਾਂ ਦੇ ਦੁਆਰਾ ਲਿਖੀਆਂ ਰਚਨਾਵਾਂ ਦੀਆਂ ਨਕਲਾਂ ਬਣਾਉਣਾ ਆਮ ਗੱਲ ਸੀ। ਫਿਰ ਵੀ ਗੁਲਬਦਨ ਦੀ ਕਿਤਾਬ ਦਾ ਇੱਕ ਪੂਰਾ ਉਤਾਰਾ ਨਹੀਂ ਹੈ। ਇਸ ਤਰ੍ਹਾਂ ਦੀ ਇਸ ਮਜ਼ਬੂਤ ਔਰਤ ਦੇ ਇਸ ਇਕਲੌਤੇ ਸਫ਼ਰ ਤੇ ਇੰਨੀ ਚੁੱਪ ਬਹੁਤ ਕੁਝ ਦੱਸਦੀ ਹੈ। ਸੱਤਾ ਦੇ ਕੇਂਦਰ ਤੋਂ ਦੂਰੀ ਬਣਦੀ ਹੈ। ਮੁਗਲ ਬਾਦਸ਼ਾਹ ਬਾਬਰ, ਗੁਲਬਦਨ ਦਾ ਜਨਮ ਜਿਹੜਾ ਸੀ 1523 ਦੇ ਵਿੱਚ ਬਾਬਰ ਦੀ ਤੀਜੀ ਪਤਨੀ ਦਿਲਦਾਰ ਬੇਗਮ ਦੀ ਕੁੱਖੋਂ ਕਾਬੁਲ ਦੇ ਵਿੱਚ ਹੁੰਦਾ। ਗੁਲਬਦਨ ਦੇ ਜਨਮ ਸਮੇਂ ਬਾਬਰ ਘਰ ਤੋਂ ਦੂਰ ਰਹਿ ਕੇ ਭਾਰਤ ਉੱਤੇ ਹਮਲਾ ਕਰਨ ਦੀ ਯੋਜਨਾ ਬਣਾ ਰਹੇ ਸਨ। ਜਦੋਂ ਇਹ ਯੁੱਧ ਸ਼ੁਰੂ ਹੋਏ ਤਾਂ ਬਾਬਰ ਦੀ ਘਰ ਵਾਪਸੀ ਘਟ ਗਈ, ਵਾਪਸ ਨਹੀਂ ਗਿਆ ਉਹ, ਜ਼ਿਆਦਾ ਉਸ ਫੀਲਡ ਦੇ ਵਿੱਚ ਕੰਮ ਕੀਤਾ। ਗੁਲਬਦਨ ਨੂੰ ਜਲਦੀ ਹੀ ਇਸ ਦੀ ਆਦਤ ਪੈ ਗਈ। ਫਿਰ ਘਰ ਦੇ ਸਭ ਤੋਂ ਸ਼ਕਤੀਸ਼ਾਲੀ ਵਿਅਕਤੀ ਦੇ ਨਾਲ ਗੁਲਬਦਨ ਦੀ ਮੁਲਾਕਾਤ ਕਦੇ-ਕਦਾਈ ਹੀ ਹੁੰਦੀ ਸੀ। ਪਿਤਾ ਬਾਬਰ ਤੋਂ ਬਾਅਦ ਜਿਹੜਾ ਸੀ ਸੌਤੇਲੇ ਭਰਾ ਹਿਮਾਯੂੰ ਅਤੇ ਭਤੀਜੇ ਅਕਬਰ ਦੇ ਨਾਲ ਉਹਨਾਂ ਦੀ ਗੱਲਬਾਤ ਵੀ ਇਸੇ ਤਰ੍ਹਾਂ ਦੀ ਸੀ। ਜਦੋਂ ਸ਼ਾਹੀ ਪਰਿਵਾਰ ਦੇ ਆਦਮੀ ਸਾਮਰਾਜ ਦੀਆਂ ਹੱਦਾਂ ਚੌੜੀਆਂ ਕਰਨ ਦੇ ਲਈ ਲੜਾਈਆਂ ਲੜ ਰਹੇ ਸਨ, ਗੁਲਬਦਨ ਮਜ਼ਬੂਤ ਔਰਤਾਂ ਦੇ ਪਰਛਾਵੇਂ ਦੇ ਵਿੱਚ ਵੱਡੀ ਹੋ ਰਹੀ ਸੀ। ਇਹ ਔਰਤਾਂ ਬਾਬਰ ਦੀ ਮਾਂ, ਮਾਸੀਆਂ, ਭੈਣਾਂ, ਬੇਗਮਾਂ ਤੇ ਉਸ ਦੀਆਂ ਧੀਆਂ ਸਨ। ਇਹਨਾਂ ਔਰਤਾਂ ਨੇ ਦਰਬਾਰੀ ਗਤੀਵਿਧੀਆਂ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਉਹਨਾਂ ਨੇ ਰਾਜਿਆਂ ਤੇ ਰਾਜਕੁਮਾਰੀਆਂ ਦੇ ਭਰੋਸੇਮੰਦਾਂ ਅਤੇ ਸਲਾਹਕਾਰਾਂ ਦੀ ਭੂਮਿਕਾ ਨਿਭਾਈ। ਗੁਲਬਦਨ ਦੇ ਬਚਪਨ ਦੇ ਵਿੱਚ ਵੀ ਯਾਤਰਾ ਦੇ ਲਈ ਇੱਕ ਖਾਸ ਜਗ੍ਹਾ ਸੀ। ਜਦੋਂ ਬਾਬਰ ਨੇ ਆਗਰਾ ਤੱਕ ਆਪਣਾ ਸਾਮਰਾਜ ਵਧਾ ਲਿਆ ਤਾਂ ਉਹ 6 ਸਾਲ ਦੀ ਉਮਰ ਦੇ ਵਿੱਚ ਕਾਬੁਲ ਤੋਂ ਆਗਰਾ ਦਾ ਸਫ਼ਰ ਕਰਨ ਵਾਲੀ ਪਹਿਲੀ ਮੁਗਲ ਔਰਤ ਬਣੀ ਸੀ। ਜਦੋਂ ਅਫਗਾਨ ਬਾਦਸ਼ਾਹ ਸ਼ੇਰ ਸ਼ਾਹ ਸੂਰੀ ਨੇ ਉਹਨਾਂ ਦੇ ਪਰਿਵਾਰਾਂ ਨੂੰ ਭਾਰਤ ਤੋਂ ਬਾਹਰ ਕੱਢ ਦਿੱਤਾ ਤਾਂ ਫਿਰ ਉਹ ਇੱਕ ਜਿਹੜਾ ਵਿਆਹੁਤਾ ਔਰਤ ਵਜੋਂ ਕਾਬੁਲ ਵਾਪਸ ਆਏ। ਇਹ ਯਾਤਰਾਵਾਂ ਕਈ ਮਹੀਨੇ ਤੱਕ ਜਾਰੀ ਰਹੀਆਂ। ਗੁਲਬਦਨ ਬੇਗਮ ਸ਼ਾਹੀ ਪਰਿਵਾਰ ਦੀਆਂ ਹੋਰ ਔਰਤਾਂ ਦੇ ਨਾਲ ਪਹਾੜੀ ਰਸਤਿਆਂ ਰਾਹੀਂ ਖਤਰਿਆਂ ਦੇ ਨਾਲ ਭਰੇ ਹੋਏ ਸਫ਼ਰ ਕਰਦੇ ਸਨ। ਇਹਨਾਂ ਯਾਤਰਾਵਾਂ ਦੇ ਦੌਰਾਨ ਉਸ ਨੂੰ ਦੁਸ਼ਮਣਾਂ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਰੂਬੀ ਲਾਲ ਦੱਸਦੇ ਨੇ ਕਿ ਮੁਗਲ ਔਰਤਾਂ ਨੂੰ ਖਾਨਾ ਬਦੋਸ਼ ਜੀਵਨ ਸ਼ੈਲੀ ਦੀ ਆਦਤ ਵੀ ਸੀ। ਉਹ ਲਗਾਤਾਰ ਨਵੀਆਂ ਥਾਵਾਂ ਦੇ ਉੱਤੇ ਪ੍ਰਵਾਸ ਕਰਨ ਤੇ ਆਪਣੇ ਯੁੱਧ ਲੜਨ ਅਤੇ ਪਤੀਆਂ ਦੇ ਨਾਲ ਅਸਥਾਈ ਕੈਂਪਾਂ ਦੇ ਵਿੱਚ ਰਹਿਣ ਦੀਆਂ ਆਦੀ ਸੀ। ਰੂਬੀ ਲਾਲ ਦਾ ਕਹਿਣਾ ਹੈ ਕਿ ਸ਼ਾਇਦ ਯਾਤਰਾ ਕਰਨ ਦੀ ਇਸ ਆਦਤ ਦੇ ਕਾਰਨ ਹੀ ਗੁਲਬਦਨ ਨੇ ਆਪਣੇ ਭਤੀਜੇ ਅਕਬਰ ਤੋਂ ਹੱਜ ਤੇ ਜਾਣ ਦੀ ਇਜਾਜ਼ਤ ਮੰਗੀ ਸੀ। ਫਿਰ ਜਦੋਂ ਅਕਬਰ ਦੇ ਨਾਲ ਗੱਲ ਕੀਤੀ ਗਈ ਇਸ ਬਾਬਤ ਕੀ ਹੁੰਦਾ ਹੈ? ਅਕਬਰ ਦਾ ਸਭ ਤੋਂ ਵੱਡਾ ਸੁਪਨਾ ਸੀ ਮੁਗਲ ਸਾਮਰਾਜ ਦਾ ਝੰਡਾ ਲਹਿਰਾਉਣਾ। ਜਿਵੇਂ ਜਿਵੇਂ ਉਹ ਭਾਰਤ ਦੇ ਵਿੱਚ ਅੱਗੇ ਵਧ ਰਹੇ ਸੀ, ਉਹ ਆਪਣੇ ਆਪ ਨੂੰ ਇੱਕ ਪਵਿੱਤਰ ਵਿਅਕਤੀ ਵਜੋਂ ਪੇਸ਼ ਕਰਨ ਦੀ ਜਿਹੜੀ ਕੋਸ਼ਿਸ਼ ਵੀ ਕਰ ਰਹੇ ਸੀ। ਉਹ ਪਹਿਲਾ ਮੁਗਲ ਬਾਦਸ਼ਾਹ ਬਣੇ ਜਿਸ ਨੇ ਮੁਗਲ ਔਰਤਾਂ ਨੂੰ ਪੂਰੀ ਤਰ੍ਹਾਂ ਅਲੱਗ-ਥਲੱਗ ਰੱਖਣ ਅਤੇ ਹਰਮ ਦੀਆਂ ਚਾਰ ਕੰਧਾਂ ਦੇ ਅੰਦਰ ਰੱਖਣ ਦਾ ਫੈਸਲਾ ਕੀਤਾ।
ਰੂਬੀ ਲਿਖਦੇ ਨੇ ਕਿ ਬਾਦਸ਼ਾਹ ਤੋਂ ਇਲਾਵਾ ਕਿਸੇ ਨੂੰ ਵੀ ਸ਼ਾਹੀ ਹਰਮ ਦੇ ਵਿੱਚ ਦਾਖਲ ਹੋਣ ਦੀ ਆਗਿਆ ਨਹੀਂ ਹੁੰਦੀ ਸੀ। ਇਸ ਹਰਮ ਦੇ ਵਿੱਚ ਸੁੰਦਰ ਤੇ ਕੁਆਰੀਆਂ ਕੁੜੀਆਂ ਰਹਿੰਦੀਆਂ ਸਨ। ਇਹ ਇੱਕ ਤਰ੍ਹਾਂ ਦੇ ਨਾਲ ਇਸ ਗੱਲ ਦਾ ਸਬੂਤ ਸੀ ਕਿ ਮੁਗਲ ਬਾਦਸ਼ਾਹ ਦਾ ਅਹੁਦਾ ਲਗਭਗ ਦੈਵੀ ਹੈ। ਜ਼ਿੰਦਗੀ ਦੇ ਵਿੱਚ ਆਏ ਇਹ ਠਹਿਰਾਅ ਨੇ ਗੁਲਬਦਨ ਨੂੰ ਪਰੇਸ਼ਾਨ ਕਰਤਾ। ਅਕਤੂਬਰ 1576 'ਚ ਉਹਨਾਂ ਨੇ ਅਕਬਰ ਦੇ ਕੋਲ ਹੱਜ ਕਰਨ ਦੀ ਇੱਛਾ ਜ਼ਾਹਰ ਕਰਤੀ। ਉਹਨਾਂ ਨੇ ਕਿਹਾ ਕਿ ਇਹ ਉਹਨਾਂ ਦੀ ਮੰਨਤ ਹੈ ਆਪਣੀ। ਅਕਬਰ ਨੇ ਇਸ ਯਾਤਰਾ ਦੇ ਲਈ ਦੋ ਆਲੀਸ਼ਾਨ ਮੁਗਲ ਸਮੁੰਦਰੀ ਜਹਾਜ਼ਾਂ ਸਲੀਮੀ ਅਤੇ ਇਲਾਹੀ ਦੀ ਵਰਤੋਂ ਦੀ ਆਗਿਆ ਦੇ ਦਿੱਤੀ। ਬੀਬੀਆਂ ਦੇ ਇਸ ਜੱਥੇ ਦੇ ਨਾਲ ਸੋਨੇ ਅਤੇ ਚਾਂਦੀ ਦੇ ਨਾਲ ਭਰੇ ਸੰਦੂਕ ਵੀ ਸਨ, ਜੋ ਦਾਨ ਵਜੋਂ ਵੰਡੇ ਜਾਣੇ ਸਨ। ਇਸ ਦੇ ਨਾਲ ਹੀ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਤੋਹਫੇ ਵਜੋਂ 12,000 ਕੱਪੜੇ ਵੀ ਭੇਜੇ ਗਏ। ਰੂਬੀ ਲਾਲ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ, ਜਦੋਂ ਇਹਨਾਂ ਔਰਤਾਂ ਦਾ ਕਾਫਲਾ ਲਾਲ ਪੱਥਰ ਦੀ ਮੁਗਲ ਰਾਜਧਾਨੀ ਫਤਿਹਪੁਰ ਸਿੱਕਰੀ ਦੀਆਂ ਗਲੀਆਂ ਦੇ ਵਿੱਚ ਲੰਘ ਰਿਹਾ ਸੀ, ਤਾਂ ਉਹਨਾਂ ਨੂੰ ਦੇਖਣ ਦੇ ਲਈ ਸੜਕਾਂ ਦੇ ਉੱਤੇ ਆਮ ਔਰਤਾਂ ਤੇ ਮਰਦਾਂ ਦੀ ਭੀੜ ਸੀ। ਇਹ ਯਾਤਰਾ ਖਤਰਿਆਂ ਦੇ ਨਾਲ ਸ਼ੁਰੂ ਹੋਈ। ਮੱਕਾ ਦਾ ਸਮੁੰਦਰੀ ਰਸਤਾ ਪੁਰਤਗਾਲੀਆਂ ਦੇ ਕੰਟਰੋਲ ਹੇਠ ਸੀ, ਜੋ ਮੁਸਲਿਮ ਜਹਾਜ਼ਾਂ ਨੂੰ ਲੁੱਟਣ ਤੇ ਸਾੜਨ ਦੇ ਲਈ ਬਦਨਾਮ ਸਨ। ਪੈਰਟ ਜਿਹੜੇ ਸਨ, ਪਾਇਰਟ। ਈਰਾਨ ਰਾਹੀਂ ਜ਼ਮੀਨੀ ਰਸਤਾ ਵੀ ਓਨਾ ਹੀ ਖਤਰਨਾਕ ਸੀ, ਕਿਉਂਕਿ ਇਸ ਰਸਤੇ ਦੇ ਉੱਤੇ ਅਜਿਹੇ ਦਲ ਹੁੰਦੇ ਸਨ ਜੋ ਯਾਤਰੀਆਂ ਦੇ ਉੱਤੇ ਹਮਲਾ ਕਰਦੇ। ਇਹੀ ਕਾਰਨ ਹੈ ਕਿ ਗੁਲਬਦਨ ਅਤੇ ਉਹਨਾਂ ਦੀਆਂ ਸਾਥਣਾਂ ਨੇ ਆਪਣੀ ਯਾਤਰਾ ਦੇ ਦੌਰਾਨ ਪੁਰਤਗਾਲੀਆਂ ਤੋਂ ਬਚਣ ਦੇ ਲਈ ਲਗਭਗ 1 ਸਾਲ ਤੋਂ ਜਿਹੜਾ ਸੂਰਤ ਦੇ ਵਿੱਚ ਫਸੀਆਂ ਰਹੀਆਂ ਸਨ। ਫਿਰ ਉਹਨਾਂ ਨੇ ਮੱਕਾ ਪਹੁੰਚਣ ਦੇ ਲਈ ਅਗਲੇ 4 ਦਿਨਾਂ ਦੇ ਲਈ ਗਰਮ ਮਾਰੂਥਲ ਦੇ ਵਿੱਚ ਊਂਠ ਦੀ ਸਵਾਰੀ ਵੀ ਕੀਤੀ। ਸੁਲਤਾਨ ਮੁਰਾਦ ਵਿਰੁੱਧ ਫਿਰ ਬਗਾਵਤ ਹੋ ਜਾਂਦੀ ਹੈ। ਸੁਲਤਾਨ ਮੁਰਾਦ ਅਲੀ ਜਿਹੜਾ ਸੀ, ਗੁਲਬਦਨ ਦੀ ਯਾਤਰਾ ਦਾ ਸਭ ਤੋਂ ਦਿਲਚਸਪ ਪਹਿਲੂ ਮੱਕਾ ਪਹੁੰਚਣ ਤੋਂ ਬਾਅਦ ਆਇਆ, ਕਿਉਂਕਿ ਉਹਨਾਂ ਦੇ ਨਾਲ ਆਈਆਂ ਔਰਤਾਂ ਨੇ ਅਗਲੇ 4 ਸਾਲ ਅਰਬ ਸੰਸਾਰ ਦੇ ਵਿੱਚ ਹੀ ਟਿਕਣ ਦਾ ਫੈਸਲਾ ਕਰ ਲਿਆ ਸੀ। ਰੂਬੀ ਲਾਲ ਲਿਖਦੇ ਨੇ ਕਿ ਜਿਸ ਤਰ੍ਹਾਂ ਉਹ ਹਰਮ ਛੱਡਣ ਉੱਤੇ ਇੱਕ ਰਾਏ ਸਨ, ਇਸੇ ਤਰ੍ਹਾਂ ਹੀ ਉਹ ਮਾਰੂਥਲ ਦੀ ਦੁਨੀਆ ਦੇ ਵਿੱਚ ਖਾਨਾ ਬਦੋਸ਼ ਜ਼ਿੰਦਗੀ ਜਿਉਂਦੇ ਹੋਏ ਅਧਿਆਤਮਕਤਾ ਦੀ ਭਾਲ ਕਰਨ ਦੇ ਵਿੱਚ ਇੱਕਮਤ ਸਨ। ਜਦੋਂ ਗੁਲਬਦਨ ਉਸ ਦੀਆਂ ਸਾਥੀ ਔਰਤਾਂ ਨੇ ਦਾਨ ਕਰਨਾ ਸ਼ੁਰੂ ਕੀਤਾ ਤਾਂ ਹਰ ਜਗ੍ਹਾ ਉਹਨਾਂ ਦੀ ਚਰਚਾ ਹੋਣ ਲੱਗ ਗਈ। ਮੁਗਲ ਸਲਤਨਤ ਦੀ ਸ਼ਹਿਜ਼ਾਦੀ ਜਿਹੜੀ ਸੀ ਗੁਲਬਦਨ ਬੇਗਮ ਦੇ ਦੁਆਰਾ ਕੀਤੀਆਂ ਜਾ ਰਹੀਆਂ ਇਹਨਾਂ ਦਿਆਲੂ ਕਾਰਵਾਈਆਂ ਨੇ ਓਟੋਮਨ ਜਿਹੜੀ ਸੀ ਸੁਲਤਾਨ ਮੁਰਾਦ ਨੂੰ ਨਾਰਾਜ਼ ਵੀ ਕੀਤਾ, ਕਿਉਂਕਿ ਉਹ ਇਸ ਨੂੰ ਅਕਬਰ ਦੀ ਵੱਧਦੀ ਸਿਆਸੀ ਸ਼ਕਤੀ ਵਜੋਂ ਦੇਖਣ ਲੱਗ ਗਿਆ ਸੀ। ਅਜਿਹੀ ਸਥਿਤੀ ਦੇ ਵਿੱਚ ਸੁਲਤਾਨ ਨੇ ਆਪਣੇ ਕਰਮਚਾਰੀਆਂ ਨੂੰ 4 ਵਾਰ ਸ਼ਾਹੀ ਫਰਮਾਨ ਭੇਜੇ ਤੇ ਉਹਨਾਂ ਨੂੰ ਗੁਲਬਦਨ ਤੇ ਉਸ ਦੇ ਨਾਲ ਜਾਣ ਵਾਲੀਆਂ ਮੁਗਲ ਔਰਤਾਂ ਨੂੰ ਅਰਬ ਜਗਤ ਤੋਂ ਬੇਦਖਲ ਕਰਨ ਦੇ ਲਈ ਕਹਿ ਦਿੱਤਾ ਗਿਆ।
ਉਧਰ ਗੁਲਬਦਨ ਨੇ ਹਰ ਵਾਰ ਇਸ ਹੁਕਮ ਨੂੰ ਮੰਨਣ ਤੋਂ ਇਨਕਾਰ ਕੀਤਾ। ਰੂਬੀ ਲਾਲ ਲਿਖਦੇ ਨੇ ਕਿ ਇਹ ਇੱਕ ਮੁਗਲ ਔਰਤ ਵੱਲੋਂ ਬਗਾਵਤ ਦੀ ਇੱਕ ਬੇਮਿਸਾਲ ਘਟਨਾ ਸੀ। ਇਹ ਦਰਸਾਉਂਦੀ ਹੈ ਕਿ ਉਹ ਆਪਣੀ ਆਜ਼ਾਦੀ ਦੇ ਲਈ ਕਿੰਨੇ ਸਮਰਪਿਤ ਸੀ। ਇਸ ਤੋਂ ਬਾਅਦ ਸੁਲਤਾਨ ਨੇ ਉਹਨਾਂ ਦੀ ਜਿੱਦ ਤੋਂ ਤੰਗ ਆ ਕੇ ਇਹਨਾਂ ਔਰਤਾਂ ਦੇ ਵਿਰੁੱਧ ਤੁਰਕੀ ਭਾਸ਼ਾ ਦੇ ਵਿੱਚ ਇੱਕ ਸ਼ਬਦ ਦੀ ਵਰਤੋਂ ਕੀਤੀ ਸੀ, ਜਿਸ ਦੇ ਨਾਲ ਅਕਬਰ ਨਾਰਾਜ਼ ਹੋ ਗਏ। ਇਸ ਪੰਜਵੇਂ ਫਰਮਾਨ ਤੋਂ ਬਾਅਦ ਗੁਲਬਦਨ ਅਤੇ ਉਸ ਦੀਆਂ ਸਾਥੀ ਔਰਤਾਂ 1580 'ਚ ਅਰਬ ਛੱਡ ਕੇ 2 ਸਾਲਾਂ ਦੀ ਲੰਬੀ ਯਾਤਰਾ ਤੋਂ ਬਾਅਦ 1582 ਦੇ ਵਿੱਚ ਫਤਿਹਪੁਰ ਸਿਕਰੀ ਵਾਪਸ ਆ ਜਾਂਦੀਆਂ ਨੇ। ਵਾਪਸੀ ਤੋਂ ਬਾਅਦ ਵੀ ਉਹਨਾਂ ਨੂੰ ਨਵਾਬ ਦੇ ਰੂਪ ਦੇ ਵਿੱਚ ਦੇਖਿਆ ਗਿਆ। ਇੰਨਾ ਹੀ ਨਹੀਂ, ਅਕਬਰ ਨੇ ਉਸ ਨੂੰ ਅਕਬਰਨਾਮਾ ਦੇ ਵਿੱਚ ਯੋਗਦਾਨ ਪਾਉਣ ਦੇ ਲਈ ਵੀ ਕਿਹਾ। ਗੁਲਬਦਨ ਬੇਗਮ ਦੀ ਇਸ ਯਾਤਰਾ ਦਾ ਅਕਬਰਨਾਮਾ ਦੇ ਵਿੱਚ ਇਸ ਜਿਹੜਾ ਹੈ ਜ਼ਿਕਰ ਆਉਂਦਾ ਹੈ, ਕੀ ਕੀਤਾ ਗਿਆ। ਕਹਿੰਦਾ ਜਦ ਕਿ ਅਰਬ ਜਗਤ ਦੇ ਵਿੱਚ ਬਿਤਾਏ ਗਏ ਉਹਨਾਂ ਦੇ ਸਮੇਂ ਤੇ ਸੁਲਤਾਨ ਮੁਰਾਦ ਦੁਆਰਾ ਕੱਢੇ ਜਾਣ ਦੇ ਨਾਲ ਜੁੜੀਆਂ ਘਟਨਾਵਾਂ ਦਾ ਕੋਈ ਜ਼ਿਕਰ ਨਹੀਂ ਹੈ, ਤਾਂ ਇੰਨਾ ਹੀ ਨਹੀਂ, ਇਹ ਜ਼ਿਕਰ ਕਿਤੇ ਹੋਰ ਉਪਲਬਧ ਵੀ ਨਹੀਂ ਹੈ। ਜੀ ਦੋਸਤੋ, ਇਹ ਸੀ ਜੀ ਗੱਲਬਾਤ ਤੇ ਜ਼ਿਕਰ ਕਿੱਥੋਂ ਹੋਣਾ ਜਦ ਗੱਲ ਹੀ ਨਹੀਂ ਚਲਾਈ, ਕਿਉਂਕਿ ਔਰਤ ਜਿਹੜੀ ਹੋਈ ਹੈ ਪਹਿਲੀ, ਤੇ ਚਾਹੇ ਉਹ ਬ੍ਰਿਟੇਨ ਦੇ ਵਿੱਚ ਸੋਫੀਆ ਅਲੈਗਜ਼ੈਂਡਰ ਦਲੀਪ ਸਿੰਘ ਦੀ ਧੀ ਦੀ ਗੱਲ ਆਉਂਦੀ ਹੈ ਜਿਹਨੇ ਹੱਕ ਦਵਾਇਆ, ਤੇ ਜਾਂ ਫਿਰ ਬਾਬਰ ਦੀ ਧੀ ਜਿਸ ਨੇ ਇਕੱਲਿਆਂ ਹੀ ਇਸ ਵੱਡੀ ਹਕੂਮਤ ਓਟੋਮਨ ਸਾਮਰਾਜ ਦੇ ਅੱਗੇ ਜਿਹੜਾ ਅੱਖਾਂ ਦਿਖਾਈਆਂ ਤੇ ਉਹ ਪਹਿਲੀ ਮੱਕੇ ਜਾਣ ਵਾਲੀ ਜਿਹੜੀ ਹੈ ਹੱਜ ਕਰਨ ਵਾਲੀ ਔਰਤ ਬਣੀ ਤੇ 2 ਸਾਲ ਉੱਥੇ ਰਹੀ। 4 ਸਾਲ ਦਾ ਉਹਨਾਂ ਨੇ ਆਪਣਾ ਮਨ ਬਣਾਇਆ ਸੀ, ਪਰ ਮਰਦ ਪ੍ਰਧਾਨ ਸਮਾਜ ਦੇ ਵਿੱਚ ਕਿਤੇ ਵੀ ਦੇਖ ਲਓ ਹਾਲਾਤ ਬਣੇ। ਤੇ ਲਓ ਦੋਸਤੋ, ਮੈਨੂੰ ਦਿਓ ਆਗਿਆ, ਇਸ ਦੇ ਨਾਲ ਹੀ ਹੈ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।